ਸੋ ਪਰਮ ਸਨਮਾਨਯੋਗ M D sir, teachers and all dear students, ਸਭ ਤੋਂ ਪਹਿਲਾਂ ਆਪ ਸਭ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਆਗਮਨ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਅਤੇ ਇਸ ਦੇ ਨਾਲ ਹੀ ਬਾਲ ਦਿਵਸ, ਜੋ ਕਿ ਅੱਜ ਦਾ ਦਿਨ ਬਾਲ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਬਾਲ ਦਿਵਸ ਦੀਆਂ ਵੀ, ਚਿਲਡਰਨਸ ਡੇ ਦੀਆਂ ਵੀ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ। ਸੋ ਆਪਾਂ ਕੁਝ ਕੁ ਸਮਾਂ ਗੁਰੂ ਨਾਨਕ ਦੇਵ ਜੀਆਂ ਦੇ ਆਗਮਨ ਪੁਰਬ ਦੇ ਉੱਪਰ ਕੁਝ ਕੁ ਸ਼ਬਦਾਂ ਨੂੰ ਸਰਵਣ ਕਰਾਂਗੇ, ਕਿਉਂਕਿ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀਆਂ ਦੇ ਆਗਮਨ ਪੁਰਬ ਤੋਂ ਪਹਿਲਾਂ ਦੇ ਹਾਲਾਤ ਸਨ। ਲੋਧੀ ਵੰਸ਼ ਚੱਲ ਰਿਹਾ ਹੈ, ਇਲਤੁਤਮਿਸ਼, ਅਲਾਉਦੀਨ ਖਿਲਜੀ। ਉਸ ਸਮੇਂ ਸਮਾਜ ਦੇ ਅੰਦਰ ਲੋਕਾਂ ਦੇ ਨੈਤਿਕ ਰਿਸ਼ਤਿਆਂ ਦੀ ਜਿਹੜੀ ਕੀਮਤ ਹੈ, ਉਹ ਬਹੁਤ ਘੱਟ ਹੋ ਚੁੱਕੀ ਸੀ। ਸਿਰਫ ਇੱਕ ਪਿਆਰ ਪੈਸੇ ਦੇ ਤੌਰ ਤੇ ਰਹਿ ਚੁੱਕਿਆ ਸੀ। ਤੇ ਮੈਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਬਾਰੇ ਤੁਹਾਨੂੰ ਦੱਸਣਾ ਨਹੀਂ, ਉਹਨਾਂ ਦੀਆਂ ਆਪਾਂ ਸਿੱਖਿਆਵਾਂ ਬਾਰੇ, ਉਹਨਾਂ ਨੇ ਜੋ ਮਨੁੱਖਤਾ ਨੂੰ ਸੰਦੇਸ਼ ਦਿੱਤਾ ਹੈ, ਉਹਦੇ ਉੱਤੇ ਆਪਾਂ ਵਿਚਾਰ ਕਰਾਂਗੇ ਕਿ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਤੋਂ ਪਹਿਲਾਂ ਲੋਕਾਂ ਦੇ ਅੰਦਰ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਲੋਕਾਂ ਦੇ ਜਿਹੜੇ ਮਨ ਸੀ, ਲੋਕਾਂ ਦੇ ਜਿਹੜੇ ਤਨ ਸੀ, ਲੋਕਾਂ ਦੇ ਜਿਹੜੇ ਵਿਚਾਰ ਸੀ, ਉਹ ਕਿਸ ਤਰ੍ਹਾਂ ਮਲੀਨ ਹੋ ਚੁੱਕੇ ਸੀ। ਜਿਨ੍ਹਾਂ ਰਾਜਿਆਂ ਨੇ ਲੋਕਾਂ ਦੀ ਹਿਫਾਜ਼ਤ ਕਰਨੀ ਸੀ, ਰਾਖੀ ਕਰਨੀ ਸੀ, ਪ੍ਰਜਾ ਦੇ ਉੱਤੇ ਉਹਨਾਂ ਨੇ ਪ੍ਰਜਾ ਦੀ ਸੇਵਾ ਕਰਨੀ ਸੀ, ਕਹਿੰਦੇ ਉਹੀ ਰਾਜੇ ਉਹਨਾਂ ਦੇ ਉੱਤੇ ਅਤਿਆਚਾਰ, ਜ਼ੁਲਮ ਕਰ ਰਹੇ ਸੀ। ਕਵੀ ਸੰਤੋਖ ਸਿੰਘ ਲਿਖ ਰਹੇ ਨੇ, ਕਹਿੰਦੇ, "ਨਿਰਪਤ ਭਏ ਮਤ ਮੰਦ ਮਲੀਨਾ, ਜਨ ਸੁਭ ਕਰਮ ਖੋਸ ਕਿਸ ਲੀਨਾ। ਮੰਤਰੀ ਲੋਲਪ ਵੇਸਿਆ ਗਾਮੀ, ਦੁਰਾਚਾਰ ਕਰਹੀ ਮਨ ਬਾਮੀ।" ਕਹਿੰਦੇ ਜਿਹੜੇ ਨਿਰਪਤ ਦਾ ਅਰਥ ਹੁੰਦਾ ਰਾਜੇ, ਕਹਿੰਦੇ ਉਸ ਸਮੇਂ ਦੇ ਜਿਹੜੇ ਰਾਜੇ ਸੀ, ਉਹਨਾਂ ਦੀ ਜਿਹੜੀ ਮੱਤ ਸੀ, ਉਹਨਾਂ ਦੀ ਜਿਹੜੀ ਬੁੱਧੀ ਸੀ, ਉਹ ਮਲੀਨ ਹੋ ਚੁੱਕੀ ਸੀ।
ਚਾਰ ਵਰਨਾਂ ਦੇ ਵਿੱਚ ਹਿੰਦੁਸਤਾਨ ਨੂੰ ਵੰਡ ਵੰਡਿਆ ਸੀ ਉਸ ਸਮੇਂ, ਬ੍ਰਾਹਮਣ, ਖੱਤਰੀ, ਵੈਸ ਤੇ ਸ਼ੂਦਰ। ਕਹਿੰਦੇ ਇਹਨਾਂ ਚਾਰ ਵਰਨਾਂ ਤੋਂ ਬਿਨਾਂ ਵੀ ਇੱਕ ਵਰਨ ਐਸਾ ਸੀ ਜਿਸ ਦੀ ਜਿਹੜੀ ਸਥਿਤੀ ਸੀ, ਜਿਸ ਦੀ ਜਿਹੜੀ ਜਿਹੜਾ ਹਾਲਤ ਸੀ, ਉਸ ਦੀ ਜਿਹੜੀ ਹਾਲਤ ਸੀ ਉਹ ਬੜੀ ਦਰਦਨਾਕ ਸੀ, ਦਇਆਨਕ ਸੀ, ਦਇਆ ਬੜੀ ਤਰਸਯੋਗ ਸੀ। ਕਹਿੰਦੇ ਉਹ ਸੀ ਔਰਤ ਦੀ ਦਸ਼ਾ। ਢੋਲ, ਗਵਾਰ, ਸ਼ੂਦਰ, ਪਸ਼ੂ, ਨਾਰੀ, ਇਹ ਪਾਂਚੋਂ ਤਾੜਨ ਕੇ ਅਧਿਕਾਰੀ, ਕਵੀ ਤੁਲਸੀਦਾਸ ਲਿਖ ਰਹੇ ਸੀ। ਕਹਿੰਦੇ ਉਹ ਵਿਦਵਾਨ ਜਿਨ੍ਹਾਂ ਵਿਦਵਾਨਾਂ ਨੇ, ਜਿਨ੍ਹਾਂ ਦੀ ਕਲਮ ਨੇ ਲੋਕਾਂ ਨੂੰ ਨਵੀਂ ਸੇਧ ਦੇਣੀ ਸੀ, ਉਹ ਵੀ ਉਸ ਰਾਜਿਆਂ ਦੀ ਹੱਥ ਠੋਕਾ ਬਣ ਚੁੱਕੀ ਸੀ। ਉਹ ਵੀ ਜਿਸ ਤਰ੍ਹਾਂ ਰਾਜਾ ਖੁਸ਼ ਹੁੰਦਾ ਸੀ, ਉਸ ਤਰ੍ਹਾਂ ਦੇ ਉਹ ਵਿਚਾਰ, ਉਸ ਤਰ੍ਹਾਂ ਦੀ ਲਿਖਤ ਉਹਨਾਂ ਨੇ ਅਪਣਾ ਲਈ ਸੀ। ਕਵੀ ਤੁਲਸੀਦਾਸ ਲਿਖ ਰਹੇ ਨੇ, ਉਹਨਾਂ ਦੀ ਰਚਨਾ ਦੀਆਂ ਇਹ ਦੋ ਲਾਈਨਾਂ ਨੇ। ਕਹਿੰਦੇ ਢੋਲ, ਗਵਾਰ, ਸ਼ੂਦਰ, ਪਸ਼ੂ, ਨਾਰੀ, ਜੇ ਪਾਂਚੋਂ ਤਾੜਨ ਕੇ ਅਧਿਕਾਰੀ। ਕਹਿੰਦੇ ਐਸੇ ਸਮੇਂ ਦੇ ਅੰਦਰ ਜਦੋਂ ਲੋਕਾਂ ਦੇ ਦਿਲਾਂ ਦੇ ਅੰਦਰ ਜਿਨ੍ਹਾਂ ਪੁਜਾਰੀ ਵਰਗ ਨੇ ਧਾਰਮਿਕ ਤੌਰ ਦੇ ਉੱਤੇ ਜਿਨ੍ਹਾਂ ਨੇ ਲੋਕਾਂ ਨੂੰ ਗਿਆਨ ਵੰਡਣਾ ਸੀ, ਲੋਕਾਂ ਨੂੰ ਸਹੀ ਸੇਧ ਦੇਣੀ ਸੀ, ਉਹੀ ਲੋਕਾਂ ਨੂੰ ਕਰਮਕਾਂਡਾਂ ਦੇ ਵਿੱਚ ਪਾ ਕੇ ਲੋਕਾਂ ਤੋਂ ਆਪਣੀ ਸੇਵਾ ਕਰਵਾ ਰਹੇ ਸੀ। ਤੇ ਮੈਂ ਬਹੁਤਾ ਵਿਸਥਾਰ ਦੇ ਵਿੱਚ ਨਾ ਜਾ ਕਰਕੇ, ਕਹਿੰਦੇ ਪ੍ਰਮਾਤਮਾ ਨੇ, ਉਸ ਰੱਬ ਨੇ ਫਿਰ ਜਦੋਂ ਵੇਖਿਆ ਕਿ ਧਰਤੀ ਦਾ ਇਹ ਜਿਹੜਾ ਥੰਮ ਹੈ ਇਹ ਹੁਣ ਡਾਵਾਂ ਡੋਲ ਹੋ ਚੁੱਕਿਆ, ਤੇ ਕਹਿੰਦੇ ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿੱਖਾਂ ਪੇ ਲਾਇਆ। ਕਹਿੰਦੇ ਪ੍ਰਮਾਤਮਾ ਨੇ ਉਸ ਧਰਤੀ ਦੀ ਪੁਕਾਰ ਨੂੰ ਸੁਣਿਆ ਤੇ ਰਾਏ ਭੋਏ ਦੀ ਤਲਵੰਡੀ ਵਿਖੇ, ਨਨਕਾਣਾ ਸਾਹਿਬ ਵਿਖੇ ਉਸ ਅਗੰਮੀ ਜੋਤ, ਜਿਸ ਨੂੰ ਸਾਰੀ ਕਾਇਨਾਤ ਨੇ ਆਪਣਾ ਪੀਰ, ਪੈਗੰਬਰ, ਮੌਲਵੀ, ਜੋ ਵੀ ਵੀ ਆਪਣਾ ਰਹਿਬਰ, ਆਗੂ, ਸਮਾਜ ਸੁਧਾਰਕ ਮੰਨਿਆ, ਤੇ ਉਹਨਾਂ ਦੇ ਆਉਣ ਦੇ ਨਾਲ ਤੇ ਭਾਈ ਗੁਰਦਾਸ ਲਿਖ ਰਹੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਦੋਂ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਹੁੰਦਾ, ਉਹਨਾਂ ਦਾ ਆਗਮਨ ਹੁੰਦਾ ਹੈ, ਕਹਿੰਦੇ ਸਭ ਤੋਂ ਪਹਿਲਾਂ ਧੁੰਦ ਮਿਟਦੀ ਹੈ। ਦੇਖੋ, ਸੂਰਜ ਦੀ ਪੇਸ਼ ਨਹੀਂ ਪੈ ਰਹੀ, ਧੁੰਦ ਉਹ ਚਿੱਟਾ ਹਨੇਰਾ, ਜਿਹੜੇ ਲੋਕ ਆਪਣੇ ਆਪ ਨੂੰ ਵਿਦਵਾਨ ਹੋਣ ਦਾ ਨਾਟਕ ਕਰਦੇ ਸੀ, ਆਪਣੇ ਆਪ ਨੂੰ ਧਾਰਮਿਕ ਹੋਣ ਦਾ ਨਾਟਕ ਕਰਦੇ ਸੀ, ਲੋਕਾਂ ਤੋਂ ਆਪਣੀ ਪੂਜਾ, ਆਪਣੀ ਸੇਵਾ ਕਰਵਾ ਰਹੇ ਸੀ। ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਤੇ ਕਵੀ ਭਾਈ ਗੁਰਦਾਸ ਲਿਖ ਰਹੇ ਨੇ, ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ। ਸਭ ਤੋਂ ਪਹਿਲਾ ਸ਼ਬਦ ਵਰਤਿਆ ਧੁੰਦ ਮਿਟੀ।
ਮਿਟੀ ਧੁੰਦ ਜਗ ਚਾਨਣ ਹੋਆ, ਐਵੇਂ ਮਿਟੀ ਉਦਾਹਰਨਾਂ ਦਿੱਤੀਆਂ ਅੱਗੇ ਤੋਂ। ਜਿਉਂ ਕਰ ਸੂਰਜ ਨਿਕਲਿਆ, ਜਿਵੇਂ ਸੂਰਜ ਦੇ ਨਿਕਲਿਆ ਰਾਤ ਦੇ ਤਾਰੇ ਨੇ ਉਹ ਨੱਸ ਜਾਂਦੇ ਨੇ। ਅੱਗੇ ਅਗਲੀ ਉਦਾਹਰਨ ਦਿੱਤੀ ਹੈ, ਜਿਵੇਂ ਸ਼ੇਰ ਨੂੰ ਵੇਖਦੇ ਹਾਂ, ਸ਼ੇਰ ਨੂੰ ਵੇਖਦਿਆਂ ਹੀ ਜਿਵੇਂ ਮਿਰਗਾਂ ਦੀ, ਹਿਰਨਾਂ ਦੀ ਜਿਹੜੀ ਡਾਰ ਹੈ ਉਹ ਨੱਸ ਜਾਂਦੀ ਹੈ, ਦੌੜ ਜਾਂਦੀ ਹੈ। ਕਹਿੰਦੇ ਇਸੇ ਤਰ੍ਹਾਂ ਗੁਰੂ ਨਾਨਕ ਦੇਵ ਦੇ ਆਉਣ ਦੇ ਨਾਲ, ਉਸ ਪ੍ਰਕਾਸ਼ ਦੇ ਆਉਣ ਦੇ ਨਾਲ ਜਿਹੜਾ ਅਗਿਆਨਤਾ ਦਾ ਹਨੇਰਾ ਹੈ ਉਹ ਦੂਰ ਹੋ ਗਿਆ। ਮੈਂ ਬਹੁਤਾ ਵਿਸਥਾਰ ਦੇ ਵਿੱਚ ਨਹੀਂ ਜਾਵਾਂਗਾ। ਸੋ ਗੱਤਕਾ ਬਾਬਾ ਬੰਦਾ ਸਿੰਘ ਬਹਾਦਰ ਗੱਤਕਾ ਅਖਾੜਾ ਡੱਬਵਾਲੀ ਤੋਂ ਤੁਹਾਡੇ ਦਰਮਿਆਨ ਇਹ ਬੱਚੇ ਪਹੁੰਚੇ ਨੇ। ਸੋ ਆਪਣੀ ਕਲਾ ਦੇ ਜੌਹਰ ਵਿਖਾਉਣਗੇ। ਸੋ ਕਿਸੇ ਵੀ ਬੱਚੇ ਨੇ ਆਪਣੀ ਜਗ੍ਹਾ ਤੋਂ ਇੱਧਰ ਸਾਈਡ ਤੋਂ ਉੱਧਰ ਸਾਈਡ ਨਹੀਂ ਜਾਣਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਸੋ ਮੈਂ ਗੁਰੂ, ਗੁਰੂ ਦਾ ਅਰਥ ਹੁੰਦਾ ਹੈ ਗੱਗੇ ਔਂਕੜ ਤੇ ਰਾਰੇ ਦੁਲੈਂਕੜ। ਗੱਗੇ ਦਾ ਗੱਗੇ ਔਂਕੜ ਦਾ ਅਰਥ ਹੁੰਦਾ ਹੈ ਹਨੇਰਾ ਤੇ ਰਾਰੇ ਦੁਲੈਂਕੜ ਦਾ ਅਰਥ ਹੁੰਦਾ ਹੈ ਪ੍ਰਕਾਸ਼। ਉਹ ਹਸਤੀ, ਉਹ ਅਗੰਮੀ ਜੋਤ ਜਿਹੜੀ ਮਨੁੱਖੀ ਹਿਰਦੇ ਦੇ ਅੰਦਰ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਗਿਆਨ ਦਾ ਪ੍ਰਕਾਸ਼ ਕਰ ਦੇਵੇ, ਉਸ ਨੂੰ ਗੁਰੂ ਕਿਹਾ ਜਾਂਦਾ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਰਚਨਾ ਦੇ ਨਾਲ ਸਮਾਜਿਕ ਮੁੱਦਿਆਂ ਨੂੰ ਉਜਾਗਰ ਕੀਤਾ ਹੈ, ਰਾਜਨੀਤਿਕ ਮੁੱਦਿਆਂ ਨੂੰ ਉਜਾਗਰ ਕੀਤਾ। ਅਸੀਂ ਪੜ੍ਹਿਆ ਸੀ ਨਾ, ਪਵਨ ਗੁਰੂ ਪਾਣੀ ਪਿਤਾ। ਇਸ ਤੋਂ ਉਹਨਾਂ ਨੇ ਪਹਿਲਾਂ ਲਿਖਿਆ ਸਟਾਰਟਿੰਗ ਦੇ ਵਿੱਚ ਉੱਨੀ ਰਾਗਾਂ ਦੇ ਵਿੱਚ ਉਹਨਾਂ ਨੇ ਬਾਣੀ ਰਚੀ ਹੈ। ਤੇ ਸਟਾਰਟਿੰਗ ਦੇ ਹੁੰਦਾ ਹੈ, ਕਹਿੰਦੇ ਇੱਕ ਓੰਕਾਰ, ਕਹਿੰਦੇ ਜਿਹੜਾ ਪ੍ਰਮਾਤਮਾ ਨਾ ਉਹ ਇੱਕ ਹੈ ਸਿਰਫ। ਉੱਥੇ ਵਿਆਖਿਆ ਲਿਖੀ ਹੈ ਰੱਬ ਦੀ, ਕਹਿੰਦੇ ਵੀ ਰੱਬ ਕਿਹੋ ਜਿਹਾ ਹੈ। ਸਤਨਾਮ ਉਸ ਦਾ ਨਾਮ ਹੈ ਜਿਹੜਾ ਸੱਤ ਹੈ। ਕਰਤਾ ਪੁਰਖ, ਉਹ ਆਪਣੇ ਆਪ ਕਰਨ ਵਾਲਾ ਹੈ। ਪੁਰਖ ਦਾ ਅਰਥ ਹੁੰਦਾ ਬਹੁਤ ਵੱਡਾ। ਨਿਰਭਉ, ਭਉ ਹੁੰਦਾ ਡਰ ਤੇ ਭਉ ਹੁੰਦਾ ਪ੍ਰੇਮ। ਇੱਥੇ ਨਿਰਭਉ ਜਿਸ ਨੂੰ ਕਿਸੇ ਦਾ ਵੀ ਡਰ ਨਹੀਂ, ਨਿਰਵੈਰ ਜਿਸ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ। ਅਕਾਲ, ਕਾਲ ਤੋਂ ਜਿਹੜਾ ਟਾਈਮ ਤੋਂ ਬਹੁਤ ਦੂਰ ਹੈ ਉਹ ਅਕਾਲ ਬਹੁਤ ਵੱਡਾ ਹੈ, ਜਿਸ ਨੂੰ ਕਿਸੇ ਦਾ ਡਰ ਨਹੀਂ, ਜਿਸ ਦਾ ਕਿਸੇ ਦੇ ਨਾਲ ਵੈਰ ਨਹੀਂ। ਮੂਰਤ, ਜਿਸ ਦੀ ਕੋਈ ਮੂਰਤੀ ਨਹੀਂ। ਅਜੂਨੀ, ਜਿਹੜਾ ਜੂਨਾਂ ਦੇ ਵਿੱਚ ਨਹੀਂ ਆਉਂਦਾ। ਸੈਭੰ, ਸੈਭੰ ਦਾ ਅਰਥ ਹੁੰਦਾ ਉਸ ਦਾ ਜਿਹੜਾ ਪ੍ਰਕਾਸ਼ ਹੈ ਉਹ ਪ੍ਰਮਾਤਮਾ, ਉਹ ਅਗੰਮੀ ਜੋਤ, ਉਹ ਰੱਬ ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ। ਐਸੇ ਗੁਣ ਨੇ ਪ੍ਰਮਾਤਮਾ ਦੇ, ਜਿਹੜਾ ਨਿਰਵੈਰ ਹੈ, ਜਿਹੜਾ ਕਿਸੇ ਨਾਲ ਵੈਰ ਨਹੀਂ ਰੱਖਦਾ, ਜਿਹੜਾ ਨਿਰਭਉ ਹੈ, ਜਿਹੜਾ ਕਿਸੇ ਤੋਂ ਡਰਦਾ ਨਹੀਂ, ਕਿਸੇ ਨੂੰ ਡਰਾਉਂਦਾ ਨਹੀਂ, ਜਿਸ ਦਾ ਕਿਸੇ ਦੇ ਨਾਲ ਵੈਰ ਨਹੀਂ, ਜਿਹੜਾ ਡਰਦਾ ਨਹੀਂ, ਡਰਾਉਂਦਾ ਨਹੀਂ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ। ਤੇ ਕਹਿੰਦੇ ਲਾਸਟ ਦੇ ਵਿੱਚ ਸ਼ਬਦ ਵਰਤਿਆ ਗੁਰ ਪ੍ਰਸਾਦ। ਗੁਰ ਪ੍ਰਸਾਦ ਦਾ ਅਰਥ ਹੁੰਦਾ ਹੈ ਗੁਰੂ ਦੀ ਕਿਰਪਾ। ਜਦੋਂ ਗੁਰੂ ਕਿਰਪਾ ਕਰਦਾ ਹੈ ਉਦੋਂ ਉਹ ਉਸ ਪਰਮਾਤਮਾ ਦੇ ਨਾਲ ਮਨੁੱਖ ਨੂੰ ਮਿਲਾ ਦਿੰਦਾ ਹੈ। ਸੋ ਪਵਨ ਗੁਰੂ ਉਹਨਾਂ ਨੇ ਸਿਧਾਂਤ ਦਿੱਤੇ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਸੋ ਟਾਈਮ ਥੋੜਾ ਹੈ, ਸੋ ਮੈਂ ਵਿਸਥਾਰ ਦੇ ਵਿੱਚ ਨਹੀਂ ਜਾਵਾਂਗਾ। ਸੰਖੇਪ ਕੁਝ ਕੁ ਪੁਆਇੰਟ ਰੱਖ ਕੇ ਸਮਾਪਤੀ ਕਰਦੇ ਹਾਂ।
ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੰਦੇਸ਼ ਦਿੱਤਾ ਉਹਨਾਂ ਨੇ। ਤੇ ਅਸੀਂ ਪੜ੍ਹਿਆ ਸੀ ਜਪਜੀ ਸਾਹਿਬ ਦੇ ਅੰਦਰ ਪਵਨ ਗੁਰੂ ਪਾਣੀ ਪਿਤਾ ਵਰਨ, ਵਾਤਾਵਰਨ ਨੂੰ, ਵਾਤਾਵਰਨ ਬਾਰੇ ਲਿਖਿਆ, ਬੜਾ ਸੋਹਣਾ ਲਿਖਿਆ। ਕਹਿੰਦੇ ਪਵਨ ਗੁਰੂ, ਗੁਰੂ ਦਾ ਦਰਜਾ ਦਿੱਤਾ ਹੈ ਹਵਾ ਨੂੰ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ, ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹੈ। ਅੱਜ ਸਾਡਾ ਵਾਤਾਵਰਨ ਅਸੀਂ ਆਪ ਖਿਲਵਾੜ ਕਰ ਰਹੇ ਹਾਂ। ਸਾਨੂੰ ਸਮਝਣ ਦੀ ਲੋੜ ਹੈ, ਸਾਡਾ ਪਾਣੀ, ਜੇਕਰ ਮੈਨੂੰ ਆਕਸੀਜਨ ਦੀ ਲੋੜ ਹੈ ਤਾਂ ਸਾਹਮਣੇ ਵਾਲੇ ਨੂੰ ਵੀ ਜ਼ਰੂਰਤ ਹੈ। ਜੇਕਰ ਮੈਨੂੰ ਸ਼ੁੱਧ ਪਾਣੀ ਚਾਹੀਦਾ ਤਾਂ ਸਾਹਮਣੇ ਵਾਲੇ ਪਰਸਨ ਨੂੰ ਵੀ ਸ਼ੁੱਧ ਪਾਣੀ ਚਾਹੀਦਾ ਹੈ। ਸਾਡੇ ਅੰਦਰ ਇਹੋ ਜਿਹੇ ਗੁਣ ਪੈਦਾ ਹੋ ਚੁੱਕੇ ਨੇ, ਉਹਨਾਂ ਨੂੰ ਅਸੀਂ ਗੁਣ ਨਹੀਂ ਕਹਿ ਸਕਦੇ, ਅਵਗੁਣ ਨੇ। ਸਿਰਫ ਮਨੁੱਖ ਸਵਾਰਥੀ ਆਪਣੇ ਆਪ ਦਾ ਭਲਾ ਸੋਚਦਾ ਹੈ। ਉਹ ਇਹ ਨਹੀਂ ਸੋਚਦਾ ਜੇਕਰ ਮੈਨੂੰ ਸ਼ੁੱਧ ਪਾਣੀ ਦੀ ਜ਼ਰੂਰਤ ਹੈ ਤਾਂ ਸਾਹਮਣੇ ਵਾਲੇ ਨੂੰ ਵੀ ਸ਼ੁੱਧ ਪਾਣੀ ਚਾਹੀਦਾ ਹੈ। ਜੇਕਰ ਮੈਨੂੰ ਸ਼ੁੱਧ ਆਕਸੀਜਨ ਚਾਹੀਦੀ ਹੈ ਤਾਂ ਸਾਹਮਣੇ ਵਾਲੇ ਨੂੰ ਵੀ ਸ਼ੁੱਧ ਆਕਸੀਜਨ ਚਾਹੀਦੀ ਹੈ। ਤੇ ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਭੈ ਵਿੱਚ ਅਗਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਓ। ਕਹਿੰਦੇ ਹਰ ਇੱਕ ਚੀਜ਼ ਕੁਦਰਤ ਦੇ ਨਿਯਮ ਦੇ ਅਨੁਸਾਰ ਚੱਲ ਰਹੀ ਹੈ, ਪਰ ਕਹਿੰਦੇ ਕਿ ਇਨਸਾਨ ਹੈ ਜਿਹੜਾ ਡਿਸਪਲਿਨ ਦੇ ਵਿੱਚ ਨਹੀਂ ਚੱਲਦਾ, ਜਿਹੜਾ ਕੁਦਰਤ ਦੇ ਨਿਯਮਾਂ ਤੋਂ ਇਨਕਾਰੀ ਹੋ ਕੇ ਚੱਲਦਾ ਹੈ, ਉਲਟ ਹੋ ਕੇ ਚੱਲਦਾ ਹੈ। ਸੋ ਬਹੁਤਾ ਵਿਸਤਾਰ ਚ ਨਾ ਜਾ ਕੇ ਜਿਨੀ ਨਾਮ ਧਿਆਇਆ, ਇਸ ਤੋਂ ਪਹਿਲਾਂ ਸ਼ਬਦ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕਰਮੀ। ਗੱਲ ਕਰਮਾਂ ਦੀ ਹੈ, ਕੋਈ ਮਨੁੱਖ ਚੰਗੇ ਕਰਮ ਕਰਦਾ, ਕੋਈ ਮਾੜੇ ਕਰਮ ਕਰਦਾ, ਉਹਨਾਂ ਦਾ ਲੇਖਾ ਇੱਥੇ ਹੈ। ਕੋਈ ਜਿਹੜਾ ਚੰਗੇ ਕਰਦਾ ਹੈ, ਉਹਨਾਂ ਦਾ ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ, ਉਸ ਰੱਬ ਦੀ ਨਜ਼ਰ ਦੇ ਵਿੱਚ ਉਹ ਉਸ ਦੀ ਕਦਰ ਹੁੰਦੀ ਹੈ, ਉਸ ਦੀ ਕੀਮਤ ਪੈਂਦੀ ਹੈ। ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਨੇ ਸੱਚ ਨੂੰ ਆਪਣੇ ਹਿਰਦੇ 'ਚ ਵਸਾਇਆ, ਜਿਹੜੇ ਸੱਚ ਸੁਣਦੇ ਨੇ, ਸੱਚ ਬੋਲਦੇ ਨੇ, ਸੱਚ ਨੂੰ ਪਰਖਦੇ ਨੇ, ਉਹਨਾਂ ਦਾ ਇਸ ਦੁਨੀਆ ਤੇ, ਇਸ ਕਾਇਨਾਤ ਤੇ, ਇਸ ਬ੍ਰਹਿਮੰਡ ਤੇ ਆਉਣਾ ਸਫਲਾ ਹੁੰਦਾ ਹੈ। ਸੋ ਦੁਬਾਰਾ ਵਾਰ ਫੇਰ ਗੋਡਵਿਨ ਇੰਟਰਨੈਸ਼ਨਲ ਸਕੂਲ ਗੋਰੀਵਾਲਾ, ਅੱਜ ਦਾ ਦਿਨ ਖੁਸ਼ੀਆਂ ਭਰਿਆ ਹੈ। ਅਸੀਂ ਦੋ ਦਿਹਾੜੇ ਮਨਾ ਰਹੇ ਹਾਂ, ਗੁਰੂ ਨਾਨਕ ਦੇਵ ਜੀਆਂ ਦਾ ਆਗਮਨ ਪੁਰਬ ਅਤੇ ਬਾਲ ਦਿਵਸ।